ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਹਰਪ੍ਰੀਤ ਕੌਰ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰੋਜ਼ਪੁਰ ਤੋਂ, ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਫੱਤੇਵਾਲਾ ਪਿੰਡ ਵਿੱਚ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਪੂਰਾ ਗੋਡਿਆਂ ਤੱਕ, ਗੋਡਿਆਂ ਤੋਂ ਉੱਤੇ ਤੱਕ ਪਾਣੀ ਭਰਿਆ ਹੋਇਆ ਹੈ। ਪੂਰੇ ਪਿੰਡ ਵਿੱਚ ਪਾਣੀ ਭਰਿਆ ਹੋਇਆ ਹੈ। ਲੋਕ ਆਪਦੀ ਘਰਾਂ ਦੇ ਛੱਤਾਂ ਦੇ ਉੱਤੇ ਬੈਠੇ ਹੋਏ ਨੇ ਆਪਦਾ ਬਚਾਅ ਕਰਨ ਲਈ। ਲੋਕਾਂ ਦਾ ਸਮਾਨ ਤੱਕ ਡੁੱਬ ਗਿਆ ਘਰਾਂ ਵਿੱਚ। ਜਿਹੜੇ ਲੋਕੀ ਨੀਚੇ ਰਹਿੰਦੇ ਸੀ, ਉਹ ਅੱਜ ਉੱਪਰ ਤੰਬੂ ਬਣਾ ਕੇ ਆਪਣੀ ਘਰਾਂ ਦੀ ਛੱਤਾਂ ਉੱਤੇ ਬੈਠੇ ਹੋਏ ਨੇ। ਪਿੰਡ ਵਾਲਿਆਂ ਦਾ ਕਿੰਨਾ ਮਾੜਾ ਹਾਲ ਹੋ ਸਕਦਾ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪੂਰਾ ਪਿੰਡ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ, ਪੂਰਾ ਪਿੰਡ ਇੱਕ ਤਰ੍ਹਾਂ ਨਾਲ ਡੁੱਬਿਆ ਹੋਇਆ ਤੇ ਲੋਕ ਆਪਣੇ ਘਰਾਂ ਦੀ ਛੱਤਾਂ ਉੱਤੇ ਬੈਠੇ ਨੇ ਆਪਣਾ ਬਚਾਅ ਕਰਨ ਲਈ। ਤਾਂ ਰਾਸ਼ਨ ਪਾਣੀ ਵੀ ਇੱਥੇ ਪਹੁੰਚਾਇਆ ਜਾ ਰਿਹਾ। ਪਿੰਡ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ। ਤਾਂ ਬਾਪੂ ਜੀ, ਇੱਕ ਵਾਰੀ ਤਾਂ ਇਹ ਤਸਵੀਰਾਂ ਦੇਖ ਕੇ ਪੁਰਾਣਾ ਸਮਾਂ ਯਾਦ ਆਉਂਦਾ ਜਦੋਂ 88 ਵੇਲੇ ਵੀ ਹੜ੍ਹ ਆਏ ਸੀ।
ਹਾਂਜੀ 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 88 ਆ ਬਹੁਤ ਪਾਣੀ ਆਇਆ ਸੀ ਜੀ, ਤੇ ਇਦੋਂ ਵੀ ਜ਼ਿਆਦਾ ਸੀ ਪਾਣੀ 88 ਆ, ਉਦੋਂ ਹੁਣ ਉਦੋਂ ਵੀ ਜ਼ਿਆਦਾ ਆ ਗਿਆ।
ਹੂੰ। ਤੁਸੀਂ ਇਸ ਪਿੰਡ 'ਚ ਹੀ ਰਹਿੰਦੇ ਹੋ?
ਹਾਂਜੀ, ਪਿੰਡ ਹੀ ਸਾਡਾ ਇਹ ਫੱਤੇ ਵਾਲਾ।
ਤੇ ਤੁਹਾਡਾ ਪਰਿਵਾਰ ਕਿੱਥੇ ਆ?
ਪਰਿਵਾਰ ਸਾਡਾ ਇੱਧਰ ਹੈ ਜੀ, ਸਾਡਾ ਘਰ ਇੱਧਰਲੇ ਪਾਸੇ ਆ, ਇਹ ਸਾਡਾ ਪਿੰਡ ਆ ਖਾਸ ਪਿੰਡ ਫੱਤੇ ਵਾਲਾ।
ਇੱਕ ਵਾਰੀ ਤਾਂ ਜਦੋਂ ਅਸੀਂ ਪੰਜਾਬ ਦੇ ਹਾਲਾਤ ਦੇਖਦੇ ਹਾਂ ਨਾ, ਅੱਖਾਂ 'ਚੋਂ ਹੰਝੂ ਆ ਜਾਂਦੇ ਕਿ ਪੰਜਾਬ ਅੱਜ ਕਿਹੜੇ ਹਾਲਾਤਾਂ ਤੇ ਖੜਾ।
ਹਾਂਜੀ ਹਾਂਜੀ ਹਾਂਜੀ। ਹਾਂ, ਬਹੁਤ ਮਾੜਾ ਹਾਲ ਆ ਜੀ, ਬਿਲਕੁਲ ਮਾੜਾ ਹਾਲ ਹੈ।
ਹੂੰ
ਸਭ ਬੱਚੇ ਨਿੱਕੇ ਨਿੱਕੇ ਰੋਂਦੇ ਫਿਰਦੇ ਨੇ, ਪੜ੍ਹਾਈ ਵੀ ਖਰਾਬ ਹੁੰਦੀ, ਹਰ ਇੱਕ ਚੀਜ਼ ਖਰਾਬ ਹੋ ਰਹੀ ਹੈ।
ਹੂੰ। ਤਾਂ ਆਪਾਂ ਦੇਖ ਸਕਦੇ ਹਾਂ ਲੱਕ ਤੱਕ ਪਾਣੀ ਭਰਿਆ ਹੋਇਆ, ਉੱਤੇ ਉੱਤੇ ਤੱਕ, ਤਾਂ ਪਿੰਡ ਵਿੱਚ ਜਾਣਾ ਹੀ ਕਿੰਨਾ ਮੁਸ਼ਕਿਲ ਹੈ।
ਜਾਣਾ ਬਹੁਤ ਮੁਸ਼ਕਲ ਜੀ। ਅੱਜ ਤਾਂ ਪਾਣੀ ਥੋੜ੍ਹਾ ਜਿਹਾ ਘਟਿਆ, ਇਹ ਪਾਣੀ ਇੱਥੋਂ ਤੱਕ ਆਉਂਦਾ ਜੀ।
ਹੂੰ ਹੂੰ ਹੂੰ।
ਇਹ ਵੀ ਸੜਕ ਦਾ ਕਰਕੇ ਹੀ ਹੈ, ਇੱਧਰ ਪਰਲੇ ਪਾਣੀ ਤਾਰੂ ਹੈ ਜੀ।
ਹਾਂ ਹਾਂ, ਸੜਕ ਦਾ ਕਰਕੇ ਪਾਸੇ
ਅੱਛਾ ਜੀ।
ਹਾਂਜੀ, ਆਹ ਹੁਣ ਇੱਧਰ ਬੰਨੇ ਘਰ 8 ਫੁੱਟ ਪਾਣੀ ਹੈ ਜੀ।
ਤਾਰੂ ਪਾਣੀ ਚਾਰ ਸਵੇਰੇ।
ਤਾਂ ਪਾਣੀ ਦੀ ਸਪੀਡ ਵੀ ਦੇਖ ਸਕਦੇ ਹਾਂ, ਪਾਣੀ ਦੀ ਸਪੀਡ ਇੰਨੀ ਤੇਜ਼ ਹੈ ਕਿ ਜਦੋਂ ਅਸੀਂ ਤੁਰਦੇ ਜਾਂਦੇ ਹਾਂ ਤਾਂ ਡਰ ਹੁੰਦਾ ਕਿ ਡਿੱਗ ਨਾ ਜਾਈਏ।
ਡਰ ਤੇ ਤਾਂ ਮੈਡਮ ਜੀ ਅੱਜ ਤਾਂ ਘਟ ਗਿਆ ਪਾਣੀ, ਕੱਲ੍ਹ ਜ਼ਿਆਦਾ ਸਪੀਡ 'ਚ ਸੀ।
ਅੱਛਾ, ਕੱਲ ਇਸ ਤੋਂ ਵੀ ਉੱਤੇ ਸੀਗਾ।
ਹਾਂਜੀ, ਕੱਲ੍ਹ ਇਦੋਂ ਜ਼ਿਆਦਾ।
ਹਾਂਜੀ ਹਾਂਜੀ, ਕੱਲ੍ਹ ਇਸ ਤੋਂ ਜ਼ਿਆਦਾ ਸਪੀਡ 'ਚ।
ਫਿਰ ਅੰਦਰ ਪਾਣੀ 'ਚ ਜਾਣ ਲੱਗੇ ਡਰ ਨਹੀਂ ਲੱਗਦਾ?
ਡਰ ਤਾਂ ਮੈਡਮ ਕੀ ਮਾਰੀ ਤੇ ਜਾਣਾ ਪੈਂਦਾ ਹੁਣ ਵੀ ਹੁਣ ਪਰਿਵਾਰ ਆਪਣੇ ਅੰਦਰ ਹੀ
ਪਰਿਵਾਰ ਕਿੱਥੇ ਹੈ ਤੁਹਾਡਾ?
ਇਹ ਇਹਨਾਂ ਦੇ ਘਰ ਸਾਰੇ ਇੱਥੇ ਜੀ।
ਹੈ। ਹਾਂਜੀ
ਅੱਛਾ, ਪਿੰਡ ਦੇ ਅੰਦਰ ਹੀ ਨੇ।
ਹਾਂਜੀ, ਇਹਨਾਂ
ਹਾਂਜੀ, ਅੰਦਰ ਹੀ ਹੈ ਪਿੰਡ ਦੇ।
ਤਾਂ ਇੱਕ ਡਰ ਰਹਿੰਦਾ, ਰਾਤੀ ਨੀਂਦ ਆ ਜਾਂਦੀ ਹੈ ਕਿ ਪਰਿਵਾਰ
ਦਾ ਪਿੰਡ ਆ।
ਨਾ ਜੀ ਮੈਡਮ ਜੀ, ਮਾੜਾ ਜਿਹਾ ਕੁੱਤਾ ਖੜਾ ਕਰੇ, ਉੱਠ ਕੇ ਵੇਖੀ ਵੀ ਕਿੰਨਾ ਕੁ ਪਾਣੀ ਹੋ ਗਿਆ, ਬਾਹਰ ਭੱਜ ਕੇ ਵੇਖੀ ਕਿਤੇ ਘਰੇ ਨਾ ਵੜ ਜਾਂ ਕੁਛ ਵੀ ਹੈ ਨਾ ਜੀ।
ਅੰਦਰ ਹੈ? ਤਾਂ ਪਰਿਵਾਰ ਨਾਲ ਸੰਪਰਕ ਕਿਵੇਂ ਹੁੰਦਾ ਹੈ?
ਬਸ ਐਵੇਂ ਹੀ ਆਰ ਪਾਰ ਹੀ।
ਸੜਕ 'ਤੇ ਆਉਂਦੇ ਜਾਂਦੇ ਆ,
ਕਿੰਨਾ ਮੁਸ਼ਕਿਲ ਹੈ, ਮੈਂ ਦੇਖ ਰਹੀ ਹਾਂ ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਾ।
ਔਰਤਾਂ ਸਾਡੀਆਂ ਉੱਧਰ ਦੀਆਂ, ਔਰਤਾਂ ਸਾਡੀਆਂ ਉੱਧਰ ਦੀਆਂ ਘਰੇ ਨੇ, ਸਿਰਫ ਇਹ ਬੰਦੇ ਹੀ ਆ ਸਾਡੇ, ਆਉਣ ਜਾਣਾ ਹੀ ਜਿਹੜਾ ਬਣਿਆ ਬਸ।
ਅੱਛਾ ਜੀ। ਤਾਂ ਰਾਸ਼ਨ ਪਾਣੀ ਪਹੁੰਚ ਰਿਹਾ ਇੱਥੇ?
ਰਾਸ਼ਨ ਪਾਣੀ ਪਹੁੰਚ ਰਿਹਾ ਜੀ।
ਰਾਸ਼ਨ ਪਾਣੀ ਪਹੁੰਚਦਾ।
ਹਾਂਜੀ, ਉਹ ਪਹੁੰਚ ਰਿਹਾ ਜੀ।
ਤਾਂ ਲੱਗਦਾ ਹੈ ਕਿ ਕਦੋਂ ਇਹ ਹਾਲਾਤ ਠੀਕ ਹੋ ਜਾਣਗੇ?
ਕੋਈ ਮੈਡਮ ਜੀ ਪਤਾ ਨਹੀਂ।
ਤਸਵੀਰਾਂ ਦੇਖ ਕੇ ਮਨ ਦੁਖਦਾ ਹੈ?
ਹਾਂਜੀ, ਅੱਜ 10 ਦਿਨ ਹੋ ਗਏ ਸੜਕ ਤੇ ਪਾਣੀ ਚੜ੍ਹੇ ਨੂੰ ਜੀ।
ਅੱਛਾ ਜੀ।
ਹਾਂਜੀ, 10 ਦਿਨ ਐਵੇਂ ਹੀ ਜਾਈਦਾ, ਐਵੇਂ ਆਈਦਾ।
ਇਹ ਉਹੀ ਪਿੰਡ ਸੀ ਮੈਨੂੰ ਲੱਗਦਾ ਜਿੱਥੇ ਤੁਸੀਂ ਗਲੀਆਂ 'ਚ ਆਰਾਮ ਨਾਲ ਘੁੰਮਦੇ ਹੋਵੋਗੇ ਤੇ ਅੱਜ ਪਾਣੀ 'ਚ ਤੁਰਨਾ ਪਿਆ।
ਹਾਂਜੀ ਹਾਂਜੀ, ਅੱਜ ਤੇ ਪਾਣੀ 'ਚ ਬਹੁਤ ਔਖਾ ਕੰਮ ਹੈ ਜੀ, ਪੜ੍ਹਾਈ ਖਰਾਬ ਹੁੰਦੀ ਬੱਚੇ ਦਾ, 10 ਦਿਨ ਬੱਚੇ ਹੋ ਗਏ ਘਰੇ ਬੈਠੇ ਨੂੰ ਜੀ।
ਬੱਚੇ ਕਹਿੰਦੇ ਹੋਣੇ ਅਸੀਂ ਬਾਹਰ ਜਾਣਾ।
ਹੋਰ ਜੀ, ਆਪ ਹੀ ਡੱਕੀ ਦਾ ਹੁਣ ਬੱਚਾ ਛੋਟਾ, ਉੱਥੇ ਰੁੜਨਾ ਹੀ ਇੱਥੇ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਘਰਾਂ ਦੇ ਪੂਰੇ ਅੰਦਰ ਤੱਕ ਪਾਣੀ ਵੜਿਆ ਹੋਇਆ ਹੈ। ਘਰ ਦੇਖਣੇ ਵੀ ਮੁਸ਼ਕਿਲ ਹੈ। ਹਲੇ ਤੱਕ ਤਾਂ ਇਹ ਨਹੀਂ ਪਤਾ ਲੱਗ ਰਿਹਾ ਕਿ ਅੰਦਰ ਕਿੰਨੇ ਪਰਿਵਾਰ ਫਸੇ ਹੋਏ ਹੈ, ਕੀ ਮਾਹੌਲ ਹੈ, ਕੀ ਹਾਲਾਤ ਨੇ। ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਪੂ ਜੀ ਰਾਸ਼ਨ ਪਾਣੀ ਲਿਆ ਰਿਹਾ ਹੈ। ਹੜ੍ਹਾਂ ਦੇ ਬਾਵਜੂਦ ਹਰ ਕਿਸੇ ਨੂੰ ਆਪਣੇ ਘਰ ਦੀ ਪਰਵਾਹ ਹੁੰਦੀ ਹੈ ਕਿ ਸਾਡੇ ਪਰਿਵਾਰ ਤੱਕ ਰਾਸ਼ਨ ਪਾਣੀ ਪਹੁੰਚ ਜੇ। ਲੋਕ ਆਪਣੇ ਪਸ਼ੂਆਂ ਨੂੰ ਪਾਣੀ ਵਿੱਚੋਂ ਹੀ ਬਾਹਰ ਲੈ ਕੇ ਜਾ ਰਹੇ।